ਅਦਿਕਟਸ ਆਫ ਦੇ ਵਿੱਚ 1 April 2025 ਤੋਂ ਲੈ ਕੇ ਹੁਣ ਤੱਕ ਕੁੱਲ 13 ਪਰਚੇ ਦਰਜ ਕਰਵਾਏ ਜਾ ਚੁੱਕੇ ਹਨ ਜਿਦੇ ਵਿੱਚ ਆਪਕਾਰੀ ਵਿਭਾਗ ਅਤੇ ਪੁਲਿਸ ਵਿਭਾਗ ਵੱਲੋਂ ਜੁਆਇੰਟ ਚੈਕਿੰਗ ਕੀਤੀਆਂ ਜਾ ਰਹੀਆਂ ਹਨ ਤੇ ਲੋਕਾਂ ਨੂੰ ਅਵੇਰ ਕਰਨ ਲਈ ਪੱਠਿਆਂ ਤੇ ਸ਼ੈਲਰਾਂ ਤੇ ਟਾਬਿਆਂ ਤੇ ਵੀ ਸੈਟਿੰਗ ਇੰਸਪੈਕਟਰ ਸਾਹਿਬ ਰੂਟੀਨ 'ਚ ਜਾ ਰਹੇ ਨੇ ਉਥੇ ਅਵੇਰ ਕਰ ਰਹੇ ਆ ਵਿੱਚ ਹਰੀਲੀ ਸ਼ਰਾਬ ਤੋਂ ਬਚਾ ਲਈ ਦੱਸਿਆ ਜਾ ਰਿਹਾ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਹੈਲਪਲਾਈਨ ਨੰਬਰ ਵੀ ਚੱਲੀ ਹਾਂ ਹੈਲਪਲਾਈਨ ਨੰਬਰ ਇੱਕ ਤਾਂ ਮੇਰਾ ਆਪਦਾ ਨੰਬਰ ਹੈਗਾ ਜੀ 9980477277 ਉਸ ਤੋਂ ਇਲਾਵਾ ਸਾਡੇ ਜ਼ਿਲ੍ਹੇ ਦੇ ਚਾਰ ਇੰਸਪੈਕਟਰ ਹਨ ਐਕਸਾਈਜ਼ ਸਰਕਲ ਵਿੱਚ ਉਹਨਾਂ ਦੇ ਵੱਖ-ਵੱਖ ਨੰਬਰ ਵੀ ਜਾਰੀ ਕੀਤੇ ਗਏ ਹਨ ਜਿਸ ਦੇ ਵਿੱਚੋਂ ਮੰਡੀ ਗੋਬਿੰਦਗੜ ਲਈ ਇੰਸਪੈਕਟਰ ਸਾਹਿਬ ਰਵਿੰਦਰ ਸਿੰਘ ਜੀ ਹਨ ਜਿਨ੍ਹਾਂ ਦਾ ਮੋਬਾਈਲ ਨੰਬਰ 999810081 ਹੈ ਅਤੇ ਸਰਾਂਧਾ ਸਰਕਲ ਲਈ ਐਕਸਾਈਜ਼ ਇੰਸਪੈਕਟਰ ਹਰ ਸਿਮਰਨ ਸਿੰਘ ਹਨ ਜਿਨ੍ਹਾਂ ਦਾ ਮੋਬਾਈਲ ਨੰਬਰ 9877024150 ਹੈ ਇਸ ਤੋਂ ਇਲਾਵਾ ਕਮਾਡੋ ਐਕਸਾਈਜ਼ ਸਰਕਲ ਇੰਸਪੈਕਟਰ ਦਲਜਿੰਦਰ ਸਿੰਘ ਹਨ ਉਹਨਾਂ ਦਾ ਮੋਬਾਈਲ ਨੰਬਰ 988553708 ਹੈ ਅਤੇ ਬਸੀ ਪਠਾਨਾ ਸਰਕਲ ਲਈ ਇੰਸਪੈਕਟਰ ਬਲਦੇਵ ਸਿੰਘ ਜਿਨ੍ਹਾਂ ਦਾ ਮੋਬਾਈਲ ਨੰਬਰ 987640551 ਹੈ ਇਹਨਾਂ ਨੰਬਰਾਂ ਉੱਤੇ ਕਿਸੇ ਵੀ ਵਿਅਕਤੀ ਵੱਲੋਂ ਅਗਰ ਨਜਾਇਜ਼ ਸ਼ਰਾਬ ਸੰਬੰਧੀ ਜਾਂ ਨਜਾਇਜ਼ ਸਟੋਰ ਸੰਬੰਧੀ ਕੋਈ ਵੀ ਸੂਚਨਾ ਦਿੱਤੀ ਜਾਵੇਗੀ ਤਾਂ ਉਸਨੂੰ ਪੂਰਨ ਤੌਰ ਤੇ ਗੁਪਤ ਰੱਖਿਆ ਜਾਵੇਗਾ ਜਿਆਦਾ ਇਹ 13% ਦਿੱਤੇ ਨਹੀਂ ਕੀ ਰੂ ਦਰੂ ਆਂਦੀ ਸੀ ਹਾਂਜੀ ਉਹਦੇ ਵਿੱਚ ਮਿਕਸ ਹੈ ਚੰਡੀਗੜ੍ਹ ਤੋਂ ਵੀ ਆਂਦੀ ਸੀ ਜਾਂ ਨਜਾਇਜ਼ ਘਰ ਦੀ ਗੱਡੀ ਵੀ ਸੀ ਉਹ ਮਿਕਸ ਹੈ ਸਾਰਾ ਸੈਮੀਨਾਰ ਫਿਕਰ ਆਉਂਦੇ ਹਾਂਜੀ ਹਾਂਜੀ ਉਹ ਜੋ ਰੂਟੀਨ ਚ ਹੈ ਸਾਡੇ ਕਮਿਸ਼ਨਰ ਸਾਹਿਬ ਨੇ ਜਤਿੰਦਰ ਜੋਰਵਾਲ ਜੀ ਆਈਐਸ ਨੇ ਕਮਿਸਟਰ ਪੰਜਾਬ ਉਹਨਾਂ ਦੇ ਹਦਾਇਤਾਂ ਤਾਵੇਂ ਰੂਟੀਨ ਚ ਕਾਰਵਾਈ ਚੱਲਦੀ ਜਾ ਰਹੀ ਹੈ ਤੇ ਜ਼ਿਲ੍ਹੇ ਵਿੱਚ ਜਿਨ੍ਹਾਂ ਚਾਰ ਐਲ ਸਟਾਰ ਲਾਇਸੈਂਸ ਹਨ ਉਹਨਾਂ ਦੀ ਵੀ ਰੈਗੂਲਰ ਰੂਤੇ ਚੈਕਿੰਗ ਕੀਤੀ ਜਾ ਰਹੀ ਹੈ